ਸੂਚਿ ਤੁਹਾਡੇ ਕੋਲੇ ਸਮੁੱਚੇ ਪੰਜਾਬ ਦੇ ਵਿੱਚ ਹਜ਼ਾਰਾਂ ਵਰਕਰ ਹੈ ਇਸ ਸਮੇਂ ਜਿਹੋ ਜਿਹੇ ਕਾਰਜਕਾਲ ਪਿਛਲੇ 10 ਸਾਲ ਤੁਹਾਡਾ ਰਿਹਾ ਉਹਨਾਂ ਸਮਿਆਂ ਦੇ ਕਾਰਨਾਮਿਆਂ ਨੇ ਅੱਜ ਅਕਾਲੀ ਦਲ ਨੂੰ ਖਾਲੀ ਦਲ ਬਣਾ ਕੇ ਰੱਖਿਆ ਹੈ ਆਪਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਸੁਖਵੀਰ ਬਾਦਲ ਨੂੰ ਤਿੱਖਾ ਜਵਾਬ ਦਿੰਦੇ ਹੋਏ ਖਰੀਆਂ-ਖਰੀਆਂ ਸੁਣਾਈਆਂ ਗਈਆਂ ਨੇ। ਉਹਨਾਂ ਦੇ ਵੱਲੋਂ ਇੱਕ ਵੀਡੀਓ ਸਨੇਹਾ ਜਾਰੀ ਕੀਤਾ ਹੈ ਜਿਸ ਦੇ ਵਿੱਚ ਅਮਨ ਅਰੋੜਾ ਨੇ ਕਿਹਾ ਕਿ ਕਦੇ ਪੰਥ ਦੇ ਲਈ ਸੰਘਰਸ਼ ਕਰਨ ਵਾਲਾ ਅਕਾਲੀ ਦਲ ਅੱਜ ਇੱਕ ਨਸ਼ਿਆਂ ਦੀ ਕਮਾਈ ਵਾਲੇ ਦੋਸ਼ੀ ਨੂੰ ਬਚਾਉਣ ਦੇ ਲਈ ਸੰਘਰਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਹਜ਼ਾਰਾਂ ਸਮਰਥਕ ਕਿੱਥੇ ਗਏ? ਕਿੰਨਾਂ ਨੂੰ ਰੋਕਿਆ ਜਾਵੇ ਅਕਾਲੀ ਦਰ ਹੁਣ ਖਾਲੀ ਦਲ ਬਣ ਚੁੱਕਿਆ ਹੈ ਅਕਾਲੀ ਸਰਕਾਰ ਦੌਰਾਨ ਫੈਲਾਈ ਨਸ਼ਿਆਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਬਰਬਾਦ ਕਰ ਦਿੱਤਾ ਹੈ ਜੋ ਅੱਜ ਇਨਸਾਫ ਮੰਗ ਰਹੇ ਨੇ ਇਸ ਤੋਂ ਇਲਾਵਾ ਉਹਨਾਂ ਨੇ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਹਰ ਕੀ ਕੋਸ ਬੋਲੇ ਅਮਨ ਰੋੜਾ ਆਉ ਸੁਣਦੇ ਆਂ ਸਾਥੀਓ ਮੈਂ ਅੱਜ ਸਵੇਰ ਦਾ ਦੇਖ ਰਿਹਾ ਹਾਂ ਕਿ ਮੀਡੀਆ ਚੈਨਲਸ ਦੇ ਉੱਪਰ ਸਰਦਾਰ ਸੁਖਵੀਰ ਸਿੰਘ ਬਾਦਲ ਸਮੂਚੇ ਪੰਜਾਬ ਨੂੰ ਇਹ ਦੁਹਾਈ ਪਾ ਰਹੇ ਨੇ ਕਿ ਅਕਾਲੀ ਦਲ ਦੇ ਹਜ਼ਾਰਾਂ ਵਰਕਰਾਂ ਨੂੰ ਵਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਉੱਪਰ ਪਹੁੰਚਣ ਤੇ ਰੋਕਿਆ ਜਾ ਰਿਹਾ ਹੈ ਮੈਂ ਬਾਦਲ ਸਾਹਿਬ ਨੂੰ ਪੁੱਛਣਾ ਚਾਹਾਂਗਾ ਕਿ ਸਾਹ ਸੁਖਵੀਰ ਸਿੰਘ ਜੀ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੋਲੇ ਸਮੂਚੇ ਪੰਜਾਬ ਦੇ ਵਿੱਚ ਹਜ਼ਾਰਾਂ ਵਰਕਰ ਹੈ ਇਸ ਸਮੇਂ ਜਿਹੋ ਜਿਹਾਂ ਕਾਰਜਕਾਲ ਪਿਛਲੇ 10 ਸਾਲ ਤੁਹਾਡਾ ਰਹਾ ਉਹਨਾਂ ਸਮਿਆਂ ਦੇ ਕਾਰਨਾਮਿਆਂ ਨੇ ਅੱਜ ਅਕਾਲੀ ਦਲ ਨੂੰ ਖਾਲੀ ਦਲ ਬਣਾ ਕੇ ਰੱਖ ਦਿੱਤਾ ਨੰਬਰ 1 ਨੰਬਰ 2 ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਮੈਂ ਪੰਜਾਬ ਸਰਕਾਰ ਵੱਲੋਂ ਕਿ ਜੋ ਵੀ ਵਿਅਕਤੀ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨ ਤੋਂ ਰੋਕੇਗਾ ਤੇ ਉਹਨੂੰ ਨ ਸਖਤੀ ਦੇ ਨਾਲ ਨਜੇਠਿਆ ਜਾਏਗਾ ਪੰਜਾਬ ਅੱਜ ਇਨਸਾਫ ਮੰਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਦੇ ਅਕਾਲੀ ਦਲ ਭਾਜਪਾ ਦੇ ਰਾਜ ਸਮੇਂ ਤੁਸੀਂ ਅਕਾਲੀ ਦਲ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ ਔਰ ਨਸ਼ਿਆਂ ਦੇ ਵੱਲ ਧੱਕਿਆ ਅੱਜ ਜੇ ਸਮੁੱਚਾ ਪੰਜਾਬ ਉਹਦਾ ਇਨਸਾਫ ਮੰਗ ਰਿਹਾ ਹੈ ਤੇ ਤੁਸੀਂ ਉਹਦੇ ਵਿੱਚ ਜਾਂ ਤੁਹਾਡੀ ਪਾਰਟੀ ਉਹਦੇ ਵਿੱਚ ਅੜਚਣਾ ੜਾਉਣ ਦੀ ਕੋਸ਼ਿਸ਼ ਨਾ ਕਰੋ ਜੇ ਕੀਤੀ ਕਰੋਗੇ ਤੇ ਉਹਦਾ ਸਖਤੀ ਨਾਲ ਨਜਿੱਠਿਆ ਜਾਊਗਾ ਔਰ ਤੀਸਰੀ ਇੱਕ ਫਿਕਰਮੰਦੀ ਵਾਲੀ ਗੱਲ ਜਿਹੜੀ ਮੈਂ ਅੱਜ ਸਮੁੱਚੇ ਪੰਜਾਬ ਨਾਲ ਸਾਂਝੀ ਕਰਨੀ ਚਾਹਨਾ ਕਿ ਉਹ ਸ਼ਰੋਮਣੀ ਅਕਾਲੀ ਦਲ ਜਿਹੜਾ ਕਿ ਕਿਸੇ ਸਮੇਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦਾ ਸੀਗਾ ਪੰਥ ਦੀ ਗੱਲ ਕਰਦਾ ਸੀਗਾ ਪੰਥ ਦੀ ਦੁਹਾਈ ਪਾ ਪਾ ਕੇ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਬਣਾਉਂਦਾ ਰਿਹਾ ਪੰਥ ਦੀ ਚੜ੍ਹਦੀ ਕਲਾ ਦੇ ਲਈ ਸ਼੍ਰੋਮਣੀ ਅਕਾਲੀ ਦਲ ਕਿਸੇ ਸਮਿਆਂ ਦੇ ਵਿੱਚ ਸੜਕਾਂ ਦੇ ਉੱਪਰ ਉੱਤਰ ਕੇ ਧਰਨੇ ਮੁਜ਼ਾਰੇ ਕਰਿਆ ਕਰਦਾ ਸੀ ਮੋਰਚੇ ਲਾਇਆ ਕਰਦਾ ਸੀਗਾ ਤੇ ਅੱਜ ਦਾ ਸ਼੍ਰੋਮਣੀ ਅਕਾਲੀ ਦਲ ਉਹ ਸ਼੍ਰੋਮਣੀ ਅਕਾਲੀ ਦਲ ਜਿਹਦਾ ਇੰਨਾ ਸੁਨਹਿਰਾ ਪਿਛੋਖੜ ਰਿਹਾ ਹੈ ਇੰਨਾ ਪੰਜਾਬ ਪ੍ਰਤੀ ਵਧੀਆ ਪਿਛੋਖੜ ਰਿਹਾ ਹੈ ਤੇ ਅੱਜ ਉਹੀ ਸ਼ਰੋਮਣੀ ਅਕਾਲੀ ਦਲ ਸੜਕਾਂ ਦੇ ਉੱਪਰ ਕਿਸ ਕੰਮ ਲਈ ਉਤਰਿਆ ਹੈ ਇੱਕ ਇਹੋ ਜਿਹੇ ਵਿਅਕਤੀ ਨੂੰ ਬਚਾਉਣ ਦੇ ਲਈ ਜਿਹਦੇ ਉੱਪਰ ਕੱਲਾ ਮੈਂ ਜਾਂ ਇੱਕ ਨਹੀਂ ਪੰਜਾਬ ਦੇ 3 ਕਰੋੜ ਲੋਕ ਕਹਿ ਰਹੇ ਨੇ ਕਿ ਸੈਂਕੜੇ ਕਰੋੜ ਜਿਨ੍ਹਾਂ ਨੇ ਨਸ਼ਿਆਂ ਦਾ ਕਾਰੋਬਾਰ ਕਰਕੇ ਇਲੀਗਲ ਧੰਦੇ ਕਰਕੇ ਜਿਨ੍ਹਾਂ ਨੇ ਸੈਂਕੜੇ ਕਰੋੜ ਬਣਾਲੇ ਅੱਜ ਉਹਨਾਂ ਨੂੰ ਬਚਾਉਣ ਦੇ ਲਈ ਸ਼ਰੋਮਣੀ ਅਕਾਲੀ ਦਲ ਉਹਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਚੰਦਕ ਵਰਕਰ ਨੇ ਜਿਹੜੇ ਉਹ ਸੜਕਾਂ ਤੇ ਉਤਰ ਰਹੇ ਨੇ ਤੁਸੀਂ ਪੰਜਾਬੀਓ ਸੋਚੋ ਕਿ ਕਿੰਨਾ ਨਿਘਾਰ ਹੈ ਜਿਹੜਾ ਉਹ ਇਸ ਪਾਰਟੀ ਦੇ ਵਿੱਚ ਜਿਹੜੀ ਕਿ ਲੰਬਾ ਸਮਾਂ ਪੰਥ ਦਾ ਨਾਮ ਲੈ ਕੇ ਰਾਜ ਭਾਗ ਭੋਗ ਦੀ ਕਿੰਨਾ ਨਿਘਾਰ ਹੈ ਜਿਹੜਾ ਉਹ ਆ ਚੁੱਕੇ ਅੱਜ ਸਾਰਿਆਂ ਨੂੰ ਸੋਚਣ ਦੀ ਲੋੜ ਹੈ